ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ, ਅੱਡਾ ਅਮੋ ਨੰਗਲ, ਜ਼ਿਲ੍ਹਾ ਗੁਰਦਾਸਪੁਰ, ਬਟਾਲਾ ਰੋਡ ਤੋਂ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹਾਂ ਸੂਟਾਂ ਦੀ ਬਹੁਤ ਸਾਰੀ ਨਵੀਂ ਨਵੀਂ ਕਲੈਕਸ਼ਨ। ਠੀਕ ਹੈ ਜੀ, ਨਵੀਂ ਨਵੀਂ ਕਲੈਕਸ਼ਨ ਨੂੰ ਦੇਖਣ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਠੀਕ ਹੈ ਜੀ, ਪੇਮੈਂਟ ਦਾ ਮੋਡ ਆਨਲਾਈਨ ਹੋਏਗਾ ਤੇ ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਵੀਡੀਓ ਦੀ ਟਾਈਮਿੰਗ ਹੋਏਗੀ ਸਾਡੀ ਰਾਤ 8 ਵਜੇ, ਦੁਪਹਿਰੇ 10 ਤੋਂ 12 ਵਜੇ। ਠੀਕ ਹੈ ਜੀ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ ਆਪਣੇ ਉਹਨਾਂ ਸਰੋਤਿਆਂ ਵਾਸਤੇ ਜਿਹੜੇ ਸਾਨੂੰ ਸਪੋਰਟ ਕਰਦੇ ਨੇ, ਸਾਡੇ ਇੰਸਟਾਗ੍ਰਾਮ ਅਕਾਊਂਟ ਨੂੰ, ਸਾਡੇ YouTube channel ਨੂੰ ਜਿਨ੍ਹਾਂ ਨੇ ਫੋਲੋ ਕੀਤਾ ਹੋਇਆ। ਤੇ ਅੱਜ ਦੀ ਸੂਟਾਂ ਦੀ ਕਲੈਕਸ਼ਨ ਬਹੁਤ ਪਿਆਰੀ ਹੈ। ਬਹੁਤ ਪਿਆਰ ਦਿੱਤਾ ਸੀ ਪਿਛਲੀ ਵੀਡੀਓ ਨੂੰ ਤੁਸੀਂ। ਇਹ ਵਾਲੇ ਸੂਟ ਜਦੋਂ ਮੈਂ ਲੈ ਕੇ ਆਈ ਸੀ, ਫਟਾਫਟ ਆਪਣੇ ਘੰਟੇ ਦੇ ਵਿੱਚ ਹੀ, 2 ਘੰਟੇ ਵੀ ਨਹੀਂ ਲੱਗੇ, ਘੰਟੇ ਦੇ ਵਿੱਚ ਹੀ ਸੇਲ ਹੋ ਗਏ ਸੀ। ਤੇ ਅੱਜ ਆਪਾਂ ਫੇਰ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਉਹੀ ਕਲੈਕਸ਼ਨ, ਬਹੁਤ ਸੋਹਣੀ ਹੈ। ਪਿਛਲੀ ਵਾਰੀ ਦੋ ਡਿਜ਼ਾਈਨ ਆਏ ਸੀ, ਇਸ ਵਾਰ ਤਿੰਨ ਡਿਜ਼ਾਈਨ ਆਏ, ਪਰ ਤਿੰਨਾਂ ਡਿਜ਼ਾਈਨਾਂ ਦੇ ਵਿੱਚੋਂ ਵੀ ਆਪਣੇ ਵੀਡੀਓ ਬਣਾਉਣ ਤੋਂ ਪਹਿਲਾਂ ਕੁਝ ਪੀਸ ਸੋਲਡ ਆਊਟ ਹੋ ਗਿਆ। ਤੇ ਚਲੋ ਦੇਖਦੇ ਹਾਂ ਸੂਟ ਅੱਜ ਦੇ। ਲਓ ਜੀ, ਕਲਰ ਚੈੱਕ ਕਰੋ, ਡਿਜੀਟਲ ਪ੍ਰਿੰਟ ਪਿਓਰ ਕਾਟਨ ਦਾ, ਪਿਓਰ ਕਾਟਨ ਆਏਗੀ, ਬਿਲਕੁਲ ਪਿਓਰ, ਪਿਓਰ ਕਵਾਂਗੇ ਤੇ ਪਿਓਰ ਹੀ ਦਵਾਂਗੇ। ਤੇ ਦੁਪੱਟਾ ਬਹੁਤ ਸੋਹਣਾ ਇਹਦੇ ਨਾਲ, ਠੀਕ ਹੈ। ਹੈਲੋ ਜੀ, ਮਸਲੀਨ ਦਾ ਦੁਪੱਟਾ, ਸਰਦਾਰੀ ਖੁੱਲਾ ਡੁੱਲਾ ਦੁਪੱਟਾ, ਜਿਹੜੇ ਕਿ ਆਪਣੀਆਂ ਸਰਦਾਰਨੀਆਂ ਲੈਂਦੀਆਂ ਨੇ, ਠੀਕ ਹੈ। ਬਹੁਤ ਸੋਹਣੇ ਦੁਪੱਟੇ ਆਉਣਗੇ ਮਸਲੀਨ ਦੇ। ਹੈਲੋ ਜੀ, ਪ੍ਰਾਈਸ ਲੱਗੇਗਾ ਜੀ ਇਹਦਾ 1000 ਰੁਪਇਆ, 999 ਇਹਦਾ ਪ੍ਰਾਈਸ ਹੋਏਗਾ ਜੀ, ਠੀਕ ਹੈ। ਤੇ ਬਹੁਤ ਸੋਹਣੀ ਕਾਟਨ ਆ, ਇਹ ਤੁਹਾਨੂੰ ਪਤਾ ਹੀ ਹੈ, ਜਿਹੜੇ ਖਰੀਦਦੇ ਆ ਭੈਣ ਭਰਾ ਕੇ, ਜਿਨ੍ਹਾਂ ਨੇ ਕੁਝ ਅਲੱਗ ਪਾਉਣਾ ਹੁੰਦਾ, 400-500 ਤੋਂ ਹਟ ਕੇ ਪਾਉਣਾ ਹੁੰਦਾ, ਉਹਨਾਂ ਵਾਸਤੇ ਬੈਸਟ ਚੀਜ਼ ਆ। ਅੱਛੀ ਕੁਆਲਿਟੀ ਦਾ ਸੂਟ ਹੈ, 1000 ਪਲੱਸ, 1500 ਤੱਕ ਵੱਡੇ ਵੱਡੇ ਸ਼ੋਰੂਮਾਂ ਤੇ ਸੂਟ ਵਿਕ ਰਿਹਾ। ਇਹ ਵਾਲਾ ਆਪਾਂ ਤੁਹਾਨੂੰ ਦੇ ਰਹੇ ਹਾਂ ਬਿਲਕੁਲ ਜੈਨੂਅਨ ਪ੍ਰਾਈਸ 1000 ਦੇ ਵਿੱਚ। ਕਲਰ ਤੇ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ ਜਿੰਨੇ ਜਿੰਨੇ ਹੈਗੇ ਆ, ਮੈਂ ਦਿਖਾਉਣੀ ਆ। ਲਓ ਜੀ, ਥੋੜਾ ਜਿਹਾ ਕਰਦੇ ਹਾਂ ਫਟਾਫਟ। ਇਹਦੇ ਵਿੱਚ ਇੱਕ ਕਲਰ ਹੋਰ ਮਿਲੇਗਾ ਤੁਹਾਨੂੰ ਸੇਮ ਡਿਜ਼ਾਈਨ 'ਚ। ਹਲੋ, ਦੂਸਰਾ ਕਲਰ ਆਏਗਾ ਜੀ ਇਹਦਾ ਇਹ ਵਾਲਾ, ਠੀਕ ਹੈ, ਮੋਵ ਪਰਪਲ। ਹਲੋ, ਬਹੁਤ ਹੀ ਸੋਹਣੀ ਸ਼ੇਡ ਆ, ਬਲੂ ਪਰਪਲ ਜਿਹੀ ਲੱਗਦੀ ਆ, ਬਹੁਤ ਸੋਹਣੀ ਸ਼ੇਡ ਹੈ। ਮੈਂ ਪਹਿਲਾਂ ਇੱਕ ਫਗਵਾੜੇ ਵਾਲੇ ਦੀਦੀ ਉਹਨਾਂ ਨੂੰ ਭੇਜਿਆ ਹੋਇਆ ਇਹਦੇ ਨਾਲ ਦਾ ਸੂਟ, ਬਹੁਤ ਸੋਹਣਾ ਸੂਟ ਆ, ਉਹਨਾਂ ਦਾ ਰਿਵਿਊ ਬਹੁਤ ਵਧੀਆ ਆਇਆ ਸੀ। ਲਓ ਜੀ, ਇਹ ਆਏਗਾ ਨਾਲ ਦੁਪੱਟਾ, ਦੁਪੱਟੇ ਦੀਆਂ ਤੇ ਕਿਆ ਹੀ ਬਾਤਾਂ ਨੇ। ਹੈਲੋ ਜੀ, ਠੀਕ ਹੈ, ਇਹ ਸੂਟ, ਇਹ ਨਾਲ ਦੁਪੱਟਾ, ਸ਼ਾਨਦਾਰ ਪੀਸ, ਠੀਕ ਹੈ। 1000 ਰੁਪਇਆ ਪ੍ਰਾਈਸ ਲੱਗੇਗਾ। ਬਹੁਤ ਸੋਹਣੇ ਸੂਟ ਨੇ, ਫਟਾਫਟ ਖਰੀਦਦੇ ਚਲੋ। ਸਟਿਚਿੰਗ ਦੀ ਵੀ ਸਾਡੇ ਕੋਲ ਸੁਵਿਧਾ ਹੈ, ਜਿਨ੍ਹਾਂ ਨੇ ਕਰਵਾਉਣਾ ਹੋਏਗਾ। ਓਕੇ ਜੀ, ਤੇ ਅਗਲਾ ਡਿਜ਼ਾਈਨ ਆ ਗਿਆ ਇਹ ਵਾਲਾ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ। ਓਕੇ, ਹੈਲੋ ਜੀ, ਤਿੰਨ ਡਿਜ਼ਾਈਨ ਨੇ ਔਰ ਪੀਸ ਅਵੇਲੇਬਲ ਨੇ ਘੱਟ, ਕਿਉਂਕਿ ਸੇਲ ਹੋ ਗਏ ਨੇ। ਹੈਲੋ ਜੀ, ਠੀਕ ਹੈ, ਇਹ ਵੀ ਕਲਰ ਬਹੁਤ ਪਿਆਰਾ ਹੈ। ਸਾਰੇ ਕਲਰ ਨਾ ਕੁਛ ਹਟ ਕੇ ਆ, ਜਿਸ ਤਰ੍ਹਾਂ ਮੈਰੂਨ ਹੁੰਦਾ, ਤਾਂਬਾ ਹੁੰਦਾ, ਉਹਦੇ ਸੈਂਟਰ ਵਾਲਾ ਕਲਰ ਆ, ਨਾ ਮੈਰੂਨ ਹੈ ਨਾ ਤਾਂਬਾ ਹੈ। ਇਹ ਆਏਗਾ ਨਾਲ ਦੁਪੱਟਾ, ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਦੁਪੱਟਾ। 1000 ਪ੍ਰਾਈਸ ਰਹੇਗਾ। ਨਾਲ ਦੀ ਨਾਲ ਪ੍ਰਾਈਸ ਦੱਸ ਦਿੰਨੇ ਆ ਕਿ ਤੁਹਾਨੂੰ ਸੁਵਿਧਾ ਰਹੇਗੀ ਸੂਟ ਚੁਆਇਸ ਕਰਨ 'ਚ। ਲਓ ਜੀ, ਨੈਕਸਟ ਡਿਜ਼ਾਈਨ ਆ ਗਿਆ ਇਹ ਵਾਲਾ। ਕਲਰ ਬਹੁਤ ਸੋਹਣਾ, ਗ੍ਰੀਨ ਜ਼ਹਿਰ ਮੋਰਾ ਜਿਹਾ ਕਲਰ ਆ, ਠੀਕ ਹੈ। ਇਹਦਾ ਦੁਪੱਟਾ ਵੀ ਬੜਾ ਸ਼ਾਨਦਾਰ ਆ। ਲਓ ਜੀ, ਚੈੱਕ ਕਰੋ, ਦੁਪੱਟਾ ਚੈੱਕ ਕਰੋ, ਖਿੜੇ ਖਿੜੇ ਸਰਦਾਰੀ ਦੁਪੱਟੇ, ਕਿਆ ਹੀ ਬਾਤਾਂ ਵਾਲੇ। ਔਰ ਮਸਲੀਨ ਦੁਪੱਟੇ ਦਾ ਵੈਸੇ ਵੀ ਨਾ ਰੋਬ, ਪਰਸਨੈਲਿਟੀ ਕੁਛ ਅਲੱਗ ਹੀ ਆ। ਬਹੁਤ ਸੋਹਣਾ ਦੁਪੱਟਾ ਤੇ ਬਹੁਤ ਟੌਰ ਵਾਲਾ ਦੁਪੱਟਾ, ਜਿਹਨੂੰ ਕਹਿ ਦਿੰਦੇ ਆਪਾਂ ਟੌਰ ਵਾਲਾ ਦੁਪੱਟਾ। ਆ ਲਓ ਜੀ, ਠੀਕ ਹੈ, ਓਕੇ ਜੀ। ਤੇ ਨੈਕਸਟ ਕਲਰ ਇਹਦਾ ਦਿਖਾਉਂਦੇ ਆਪਾਂ ਤੁਹਾਨੂੰ। ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ, ਨਾ ਪਿੰਕ ਨਾ ਪਰਪਲ। ਲਓ ਜੀ, ਨਾ ਪਿੰਕ ਨਾ ਪਰਪਲ, ਇਹਨਾਂ ਦੇ ਕਲਰ ਬਹੁਤ ਸੋਹਣੇ ਆਏ ਆ। ਲਓ ਜੀ, ਠੀਕ ਹੈ, ਪ੍ਰਿੰਟ ਚੈੱਕ ਕਰ ਲਓ, ਦੁਪੱਟਾ ਚੈੱਕ ਕਰ ਲਓ, ਪਿਓਰ ਵਿਸਕੋਸ ਮਸਲੀਨ ਦਾ ਦੁਪੱਟਾ ਆਏਗਾ। ਪਿਓਰ ਕਹਿੰਦੇ ਆ ਤੇ ਪਿਓਰ ਹੀ ਦਿੰਦੇ ਆ। ਆ ਲਓ ਜੀ, ਕਲਰ ਚੈੱਕ ਕਰੋ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਕਲਰ ਆ। ਠੀਕ ਹੈ ਜੀ, 1000 ਪ੍ਰਾਈਸ ਲੱਗੇਗਾ। ਠੀਕ ਹੈ, ਇਹਦੇ ਵਿੱਚ ਤਿੰਨ ਪੀਸ ਹੈਗੇ ਸੀ, ਇੱਕ ਸੋਲਡ ਆਊਟ ਹੋ ਗਿਆ। ਲਓ ਜੀ, ਹੁਣ ਅਗਲਾ ਕਲਰ ਆ ਗਿਆ ਇਹ ਵਾਲਾ। ਠੀਕ ਹੈ, ਕਾਫੀ ਕਲਰ, ਕਾਫੀ ਦਾ ਵੀ ਨਾ ਅਲੱਗ ਜਿਹਾ ਹੀ ਆ ਇੱਕ, ਠੀਕ ਹੈ। ਦੋ ਤਿੰਨ ਕਲਰ ਇਹ, ਬਹੁਤ ਹੀ ਸਿੰਪਲ ਸੋਬਰ ਜਿਹਾ ਡਿਜ਼ਾਈਨ ਆ। ਤੇ ਦੁਪੱਟਾ ਤੁਹਾਨੂੰ ਦਿਖਾ ਦਿੰਨੇ ਆ ਖੋਲ ਕੇ, ਦੁਪੱਟਾ ਕੀ ਵੇ। ਇਹ ਲਓ ਜੀ, ਦੁਪੱਟਾ ਇਹ ਜੀ ਇਹਦਾ, ਠੀਕ ਹੈ, ਸਰਦਾਰੀ ਦੁਪੱਟਾ, ਬਹੁਤ ਸੋਹਣਾ ਕਲਰ ਆ, ਚਾਕਲੇਟ ਕਲਰ। ਓਕੇ, ਪ੍ਰਾਈਸ ਲੱਗੇਗਾ ਜੀ 1000। ਲਓ ਜੀ, ਅਗਲਾ ਕਲਰ ਆ ਗਿਆ ਜੀ ਬੋਟਲ ਗ੍ਰੀਨ ਕਲਰ, ਠੀਕ ਹੈ, ਪਿਓਰ ਡਿਜੀਟਲ ਪ੍ਰਿੰਟ ਕਾਟਨ, ਠੀਕ ਹੈ ਜੀ, ਬੋਟਲ ਗ੍ਰੀਨ ਕਲਰ। ਤੇ ਇਹ ਆ ਗਿਆ ਨਾਲ ਦੁਪੱਟਾ। ਦੁਪੱਟਾ ਤੁਹਾਨੂੰ ਦਿਖਾਇਆ ਹੀ ਆ ਵੈਸੇ ਵੀ। ਆਹ ਲਓ ਜੀ, ਇਹ ਦੁਪੱਟਾ ਜੇ, ਇਹ ਪਿਓਰਿਟੀ ਜੇ ਇਹਦੀ, ਠੀਕ ਹੈ, ਗੋਲਡਨ ਕੰਨੀ ਵਾਲਾ ਪਿਓਰ ਵਿਸਕੋਸ ਦਾ ਦੁਪੱਟਾ, ਠੀਕ ਹੈ ਜੀ। ਇਹ ਲਓ, ਓਕੇ। ਤੇ ਪ੍ਰਾਈਸ ਲੱਗੇਗਾ ਜੀ 1000, 1000 ਪੂਰਾ 1000 ਲੱਗੇਗਾ। ਆਹ ਲਓ ਜੀ।
ਲਓ ਜੀ, ਇੱਕ ਕਲਰ ਹੋਰ ਅਵੇਲੇਬਲ ਹੈਗਾ, ਜੇ ਦਿਖ ਗਿਆ ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਠੀਕ ਹੈ ਜੀ। ਆ ਲਓ ਜੀ, ਇਹ ਵੀ ਕਲਰ ਬਹੁਤ ਸੋਹਣਾ। ਠੀਕ ਹੈ, ਇਹ ਰਿਪੀਟ ਵਾਲੇ ਡਿਜ਼ਾਈਨ ਆ ਜਿਹੜੇ ਕਿ ਆਪਾਂ ਰਿਪੀਟ ਕੀਤੇ ਹੋਏ ਆ। ਇਹ ਆ ਗਿਆ ਕਲਰ। ਠੀਕ ਹੈ, ਕਲਰ ਡਿਜ਼ਾਈਨ ਬਹੁਤ ਸੋਹਣਾ। ਓਕੇ, ਹੁਣ ਤੁਹਾਨੂੰ ਦਿਖਾਉਂਦੇ ਆ ਨੈਕਸਟ ਡਿਜ਼ਾਈਨ, ਜਿਹੜਾ ਕਿ ਪਿਛਲੀ ਵਾਰੀ ਜਿਨ੍ਹਾਂ ਨੇ ਲਿਆ ਹੈ ਉਹ ਬਹੁਤ ਜ਼ਿਆਦਾ ਫਾਇਦੇ 'ਚ ਰਹੇ ਨੇ। ਕਿੱਦਾਂ ਫਾਇਦੇ 'ਚ ਰਹੇ? ਮੈਨੂੰ ਲੱਗਦਾ ਇਹ ਸੂਟ ਮੈਂ 700 ਦਾ ਸੇਲ ਕਰ ਦਿੱਤਾ ਸੀ, ਕਿਉਂਕਿ ਇਹਦੇ ਨਾਲ ਦੇ ਦੋ ਡਿਜ਼ਾਈਨ ਆਏ ਸੀ, ਇੱਕ ਘੱਟ ਰੇਟ ਵਾਲਾ, ਇੱਕ ਵੱਧ ਰੇਟ ਵਾਲਾ। ਇੱਕ ਦੇ ਨਾਲ ਕਾਟਨ ਦਾ ਦੁਪੱਟਾ ਸੀ, ਇੱਕ ਦੇ ਨਾਲ ਮਸਲੀਨ ਦਾ ਦੁਪੱਟਾ ਸੀ। ਉਸੇ ਚੱਕਰ 'ਚ ਘੱਟ ਰੇਟ 'ਚ ਦਿੱਤਾ ਗਿਆ, ਪਰ ਚਲੋ ਕੋਈ ਗੱਲ ਨਹੀਂ, ਜੋ ਕਿਸੇ ਦੀ ਕਿਸਮਤ। ਠੀਕ ਹੈ, ਇਹ ਸੂਟ 950 ਪ੍ਰਾਈਸ ਦਾ ਹੈ। ਓਕੇ, 950 ਪ੍ਰਾਈਸ ਦਾ ਸੂਟ ਹੈ। ਠੀਕ ਹੈ ਜੀ, ਔਰ ਮੈਂ ਦੇ ਦਿੱਤਾ ਸੀਗਾ 700, 700 ਪ੍ਰਾਈਸ 'ਚ ਸੂਟ ਦਿੱਤਾ ਸੀ। ਕੋਈ ਗੱਲ ਨਹੀਂ, ਓਕੇ, ਜੋ ਕਿਸੇ ਦੀ ਕਿਸਮਤ ਹੈ, ਕੋਈ ਘਾਟਾ ਨਹੀਂ ਪੈਂਦਾ ਮੈਨੂੰ ਲੱਗਦਾ। ਕਦੀ ਕਦੀ ਜੇ ਹੋ ਜਾਂਦਾ ਹੈ ਤੇ ਕੋਈ ਗੱਲ ਨਹੀਂ। ਹਲੋ, 950 ਪ੍ਰਾਈਸ ਦਾ ਸੂਟ ਆ। ਬਲੈਕ ਕਲਰ ਦਾ ਸੂਟ ਆਏਗਾ, ਜੈਪੁਰੀ ਬਾਂਧਨੀ ਪ੍ਰਿੰਟ ਆਏਗਾ ਔਰ ਉੱਪਰ ਆਏਗਾ ਵਰਕ। ਔਰ ਇਹਦੇ ਇੰਨੀ ਕੁ ਜ਼ਿਆਦਾ ਡਿਮਾਂਡ ਆਈ ਸੀ ਨਾ ਸੂਟ ਦੀ, ਬਹੁਤ ਜ਼ਿਆਦਾ। ਆ ਲਓ ਜੀ, ਫਰੰਟ ਔਰ ਬੈਕ ਦੋਨੋਂ ਬਣੀਆਂ ਹੋਈਆਂ ਤੇ ਮੈਨੂੰ ਪਤਾ ਹੈ ਸੂਟ ਫੇਰ ਨਹੀਂ ਇਹ ਰਹਿਣਾ, ਠੀਕ ਹੈ। ਤੇ ਪਰ ਉਹਨਾਂ ਵਾਸਤੇ ਬਹੁਤ ਫਾਇਦਾ ਰਿਹਾ ਜਿਨ੍ਹਾਂ ਨੇ ਇਹਨੂੰ 700 ਚ ਲੈ ਲਿਆ। ਠੀਕ ਹੈ, ਮੇਰੇ ਨਾਲ ਦੋ ਤਿੰਨ ਵਾਰੀ ਇਸ ਤਰ੍ਹਾਂ ਹੋਇਆ। ਓਕੇ, ਕਈ ਵਾਰੀ ਮਿਸਟੇਕ ਹੋ ਜਾਂਦੀ ਹੈ। ਹੈਲੋ ਜੀ, ਠੀਕ ਹੈ, ਦੁਪੱਟਾ ਆ ਗਿਆ ਮਸਲੀਨ ਦਾ, ਪਿਓਰ ਮਸਲੀਨ ਦਾ ਦੁਪੱਟਾ, 950 ਪ੍ਰਾਈਸ। 950 ਤੁਹਾਡੇ ਘਰ ਪਹੁੰਚ ਜਾਏਗਾ, ਸ਼ਿਪਿੰਗ ਐਡ ਹੋਏਗੀ। ਓਕੇ ਜੀ, 950 ਪ੍ਰਾਈਸ, ਤਿੰਨ ਕਲਰ ਅਵੇਲੇਬਲ ਨੇ। ਇੱਕ ਕਲਰ ਆ ਗਿਆ ਇਹਦੇ ਵਿੱਚ ਮੈਰੂਨ ਕਲਰ। ਲਓ ਜੀ, ਲਓ ਜੀ, ਮਹਿਰੂਨ ਕਲਰ ਆ ਗਿਆ ਇਹਦੇ ਵਿੱਚ। ਓਕੇ ਜੀ, ਇਸ ਤਰ੍ਹਾਂ ਘੇਰਾ ਬਣਿਆ ਹੋਇਆ, ਉੱਪਰ ਹਾਈਲਾਈਟ ਕੀਤਾ ਹੋਇਆ ਗੋਲਡਨ ਦੇ ਨਾਲ, ਘੇਰਾ ਬਾਰਡਰ ਵਾਲਾ। ਹੈਲੋ, ਠੀਕ ਹੈ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ WhatsApp number ਤੇ ਭੇਜੀ ਜਾਣੇ ਨੇ, ਆਪਣੇ ਆਰਡਰ ਕਨਫਰਮ ਕਰਾ ਲੈਣੇ ਨੇ। ਦੁਪੱਟਾ ਨਾਲ ਮਸਲੀਨ ਦਾ ਆਏਗਾ, ਉਸੇ ਤਰ੍ਹਾਂ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਭੇਜ ਸਕਦੇ ਜੀ। ਠੀਕ ਹੈ ਜੀ, ਪ੍ਰਾਈਸ ਕਿੰਨਾ ਲੱਗੇਗਾ ਜੀ? 950 ਰੁਪਏ, 950 ਰੁਪਏ ਪ੍ਰਾਈਸ ਲੱਗੇਗਾ। ਥਰਡ ਕਲਰ ਆ ਗਿਆ ਇਹਦੇ ਵਿੱਚ। ਲਓ ਜੀ, ਇਹ ਆ ਗਿਆ ਥਰਡ ਕਲਰ। ਲਓ ਜੀ, ਠੀਕ ਹੈ।
ਲਓ ਜੀ, ਇਹ ਵੀ ਬਹੁਤ ਸੋਹਣਾ ਕਲਰ, ਮੋਰ ਪੰਖੀਆ ਕਲਰ ਆ ਗਿਆ। ਫਰੰਟ ਬੈਕ, ਉਹ ਸੌਰੀ, ਆ ਗਈ ਬਾਟਮ। ਇਹਦੀ ਬੈਕ ਵੀ ਇਵੇਂ ਹੀ ਆ, ਜਿਵੇਂ ਫਰੰਟ ਆ ਉਵੇਂ ਬੈਕ ਆਏਗੀ। ਠੀਕ ਹੈ, ਵੀਡੀਓ ਨੂੰ ਸਕਿਪ ਕਰ ਕਰਕੇ ਨਾ ਦੇਖਿਆ ਕਰੋ, ਫਿਰ ਤੁਹਾਨੂੰ ਪ੍ਰਾਈਸ ਦਾ ਪਤਾ ਨਹੀਂ ਲੱਗਦਾ, ਕਲਰ ਦੇ ਡਿਜ਼ਾਈਨ ਦਾ ਪਤਾ ਨਹੀਂ ਲੱਗਦਾ। ਫਿਰ ਤੁਸੀਂ ਕਹਿੰਦੇ ਜੇ, "ਮੈਡਮ, ਇਹਦੀ ਪਿਕ ਸ਼ੇਅਰ ਕਰ ਦਿਓ।" ਦੇਖੋ, ਆਪਾਂ ਵੀਡੀਓ ਬਣਾਉਂਦੇ ਆ ਤੁਹਾਡੇ ਵਾਸਤੇ, ਪਿਕ ਸ਼ੇਅਰ ਉਹਨਾਂ ਨੂੰ ਹੋਏਗੀ ਜਿਨ੍ਹਾਂ ਨੂੰ, ਠੀਕ ਹੈ, ਕੋਈ ਸੂਟ ਦੀ ਪੇਮੈਂਟ ਕੀਤੀ ਹੋਏਗੀ ਔਰ ਉਹਨਾਂ ਨੂੰ ਸੂਟ ਦੀ ਕਲੀਅਰ ਪਿਕ ਚਾਹੀਦੀ ਹੋਏਗੀ, ਅਦਰਵਾਈਜ਼ ਕਿਸੇ ਨੂੰ ਵੀ ਪਿਕ ਸ਼ੇਅਰ ਨਹੀਂ ਹੋਏਗੀ। ਠੀਕ ਹੈ, ਪੇਮੈਂਟ ਕਰਨ ਤੋਂ ਬਾਅਦ ਤੁਹਾਨੂੰ ਪਿਕ ਸ਼ੇਅਰ ਹੋਏਗੀ। ਲਓ ਜੀ, 950 ਪ੍ਰਾਈਸ ਆ ਗਿਆ ਔਰ ਬਹੁਤ ਹੀ ਸੋਹਣਾ ਸਟੱਫ ਕਾਟਨ ਦਾ। ਲਾਈਟ ਕਲਰ ਚਾਰਟ ਵੀ ਆਪਾਂ ਤੁਹਾਡੇ ਵਾਸਤੇ ਲੈ ਆਏ ਆ। ਇਹ ਥੋੜਾ ਜਿਹਾ ਨਾ ਸ਼ਿਮਰ ਟਾਈਪ ਲੱਗਦਾ ਪਿਆ, ਪਰ ਚੁਭਣ ਵਾਲਾ ਨਹੀਂ। ਡਿਜੀਟਲ ਪ੍ਰਿੰਟ ਆ ਗਿਆ ਔਰ ਕਲਰ ਬਹੁਤ ਹੀ ਪਿਆਰਾ। ਠੀਕ ਹੈ, ਤ੍ਰਿਸ਼ਨਾ, ਓਕੇ। ਇਹ ਲਓ ਜੀ, ਬਹੁਤ ਸੋਹਣਾ ਗੋਲਡਨ ਨਾਲ ਹਾਈਲਾਈਟ ਕੀਤਾ, ਡਿਜੀਟਲ ਪ੍ਰਿੰਟ ਆ, ਕਲਰ ਬਹੁਤ ਸੋਹਣਾ ਲਾਈਟ ਕਲਰ ਆ ਗਿਆ, ਮੋਵ ਕਲਰ। ਇਹ ਲਓ ਜੀ, ਦੁਪੱਟੇ ਆਉਣਗੇ ਪਿਓਰ ਵਿਸਕੋਸ ਮਸਲੀਨ ਦੇ, ਪ੍ਰਾਈਸ ਰਹੇਗਾ 950 ਰੁਪਏ। ਦੁਪੱਟਿਆਂ ਦੀ ਤੇ ਕਿਆ ਹੀ ਬਾਤ ਆ, ਬਹੁਤ ਸੋਹਣੇ ਦੁਪੱਟੇ ਆ, ਸਰਦਾਰੀ ਦੁਪੱਟੇ ਆ ਗਏ, ਖੁੱਲੇ ਡੁੱਲੇ ਸਰਦਾਰੀ ਦੁਪੱਟੇ ਮਸਲੀਨ ਦੇ। ਠੀਕ ਹੈ, ਓਕੇ ਜੀ। ਇਹ ਲਓ ਜੀ, ਕਲਰ ਪ੍ਰਿੰਟ ਫਰੰਟ ਔਰ ਬੈਕ ਔਰ ਪਲੇਨ ਬਾਟਮ ਆਉਣਗੀ, ਮੈਚਿੰਗ ਸੂਟ ਆਉਣਗੇ, ਆਲ ਓਵਰ ਸੂਟ ਨਹੀਂ ਹੈ। ਠੀਕ ਹੈ, ਇਹਦੇ ਵਿੱਚ ਅਗਲਾ ਕਲਰ ਆਏਗਾ ਜੀ ਸੀ ਗ੍ਰੀਨ। ਠੀਕ ਹੈ, ਸੀ ਗ੍ਰੀਨ ਕਲਰ ਆਏਗਾ। 1000 ਪ੍ਰਾਈਸ ਲੱਗੇਗਾ ਜੀ ਇਹਦਾ, 950 ਨਹੀਂ, 1000 ਪ੍ਰਾਈਸ ਹੋਏਗਾ, ਸੌਰੀ, 1000 ਪ੍ਰਾਈਸ ਰਹੇਗਾ। ਅੱਜ ਵਾਲੇ ਵੀਡੀਓ ਦੇ ਸੂਟ ਤਕਰੀਬਨ 1000 ਵਾਲੇ ਨੇ, ਇੱਕ ਸੂਟ ਵਿੱਚ 950 ਦਾ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ। ਇਹ ਵਾਲਾ ਸੂਟ ਵੀ 1000 ਦਾ। ਲਓ ਜੀ, ਫਰੋਜ਼ੀ ਕਲਰ। ਹੈਲੋ, ਠੀਕ ਹੈ, ਸੌਰੀ, ਉਲਟਾ ਫੜ ਲਿਆ। ਹੈਲੋ ਜੀ, ਠੀਕ ਹੈ, ਇਸ ਤਰ੍ਹਾਂ ਗੋਲਡਨ ਦੇ ਨਾਲ ਹਾਈਲਾਈਟ ਹੋਇਆ ਹੈ ਇਸ ਤਰ੍ਹਾਂ। ਓਕੇ ਜੀ, ਇਧਰੋਂ ਆਏਗਾ ਘੇਰਾ, ਠੀਕ ਹੈ, ਮਸਲੀਨ ਦਾ ਹੀ ਦੁਪੱਟਾ ਆਏਗਾ, 1000 ਪ੍ਰਾਈਸ ਆਏਗਾ। ਠੀਕ ਹੈ, ਇਸ ਤਰ੍ਹਾਂ ਤੁਸੀਂ ਦੋ ਚਾਰ ਸੂਟ, ਹਨਾ, ਜਿਨ੍ਹਾਂ ਨੇ ਲੈਣੇ ਆ, ਪੇਮੈਂਟ ਕਰੋ, ਚਾਰ ਸੂਟਾਂ ਦੀ ਫੋਟੋ ਭੇਜੋ, ਮੈਂ ਉਹਨਾਂ ਚਵਾਂ ਦੀ ਪਾ ਸਕਦੀ। ਜੇ ਕੋਈ ਕਹੇ ਨਾ 10-10 ਸੂਟਾਂ ਦੀ ਸਾਨੂੰ ਪਿਕ ਭੇਜ ਦਿਓ, ਉਹਨਾਂ ਚੋਂ ਅਸੀਂ ਚੈੱਕ ਕਰਨਾ, ਇਦਾਂ ਨਹੀਂ। ਹਾਂ, ਤੁਸੀਂ ਮੈਨੂੰ ਚਾਰ ਸੂਟਾਂ ਦੀ ਪਿਕ ਭੇਜੋ, ਤੁਸੀਂ ਕਹੋ ਇਹਨਾਂ ਚੋਂ ਮੈਡਮ ਕਿਸੇ ਦੋ ਦੀ ਕਲੀਅਰ ਪਿਕ ਪਾ ਦਿਓ, ਫਿਰ ਉਹ ਵੀ ਪੇਮੈਂਟ ਤੋਂ ਬਾਅਦ।
ਲਓ ਜੀ, ਤੁਸੀਂ ਇਸ ਤਰ੍ਹਾਂ ਕਰਿਆ ਕਰੋ, ਥੋੜਾ ਵੱਡੀ ਸਕਰੀਨ ਤੇ ਲਗਾ ਕੇ ਦੇਖ ਸਕਦੇ ਜੇ, ਬਹੁਤ ਸੋਹਣੀ ਪਿੱਕ ਆਉਂਦੀ ਹੈ ਵੱਡੀ ਸਕਰੀਨ ਤੇ। ਇਹ ਲਓ ਜੀ, ਕਲਰ ਬਹੁਤ ਸੋਹਣਾ ਆ ਗਿਆ, ਸਕਿਨ ਗੋਲਡਨ ਜਿਹਾ। ਇਹ ਲਓ, ਠੀਕ ਹੈ, ਤੇ ਨਾਲ ਦੁਪੱਟੇ ਵੀ ਬਹੁਤ ਪਿਆਰੇ ਹੈ। ਠੀਕ ਹੈ, ਖੋਲ ਖੋਲ ਕੇ ਇਸ ਲਈ ਦੇਖ ਲਈ ਤੇ ਇਹਦੇ ਨਾਲ ਦੀ ਨਾਲ ਇੱਕ ਵਾਰੀ ਚੈੱਕ ਹੋ ਜਾਂਦੇ ਨੇ। ਠੀਕ ਹੈ, ਤੇ ਆਪਾਂ ਨਾਲੇ ਤੁਹਾਨੂੰ ਲੈ ਕੇ ਦਿਖਾ ਦਿੰਦੇ ਹਾਂ ਮਸਲੀਨ ਦੁਪੱਟੇ। ਇਹ ਲਓ ਜੀ, ਠੀਕ ਹੈ, ਬਹੁਤ ਸੋਹਣਾ ਕਲਰ ਹੈ, ਸਰਦਾਰੀ ਸੂਟ, ਸਰਦਾਰੀ। ਲਓ ਜੀ, ਅਗਲਾ ਕਲਰ ਆ ਗਿਆ ਪਿਸਤਾ ਕਲਰ। ਓਕੇ ਜੀ, ਪਿਸਤਾ ਕਲਰ ਆ ਗਿਆ। ਸਾਰੇ ਕਲਰ ਬਹੁਤ ਸੋਹਣੇ ਆ, ਕੋਈ ਵੀ ਕਲਰ ਨਿੰਦਣ ਵਾਲਾ ਨਹੀਂ। ਜਿਹੜਾ ਮਰਜ਼ੀ ਕਲਰ ਲੈ ਲਓ, ਕਿਸੇ ਨੂੰ ਦੇਣ ਲੈਣ ਨੂੰ, ਕਿਸੇ ਨੂੰ ਆਪਣੇ ਪਾਉਣ ਵਾਸਤੇ। ਔਰ ਠੰਡੇ ਠੰਡੇ ਕੂਲ ਕੂਲ ਕਾਟਨ ਬਹੁਤ ਸੋਹਣੀ, ਕਾਟਨ ਦੀ ਕੋਈ ਗੱਲ ਨਹੀਂ ਕਰਨ ਵਾਲੀ। ਤੁਹਾਡੇ ਹੱਥ 'ਚ ਆਏਗਾ ਨਾ, ਤੁਹਾਡੇ ਘਰ ਵੈਸੇ ਵੀ ਮਤਲਬ ਪਤਾ ਲੱਗ ਜਾਂਦਾ ਹੈ ਬੇਸ ਦਾ, ਜਦੋਂ ਆਪਾਂ, ਐਡੀ ਗੱਲ ਨਹੀਂ ਆ, ਆਪਾਂ ਕੱਪੜੇ 'ਚ ਹਨਾ, ਤੁਸੀਂ ਵੀ ਕੱਪੜੇ ਖਰੀਦਦੇ ਹੋ, ਜਦੋਂ ਥੋੜਾ ਜਿਹਾ ਰੇਟ ਦਾ ਫਰਕ ਹੁੰਦਾ ਤੇ ਸਟੱਫ ਦਾ ਵੀ ਫਰਕ ਆਉਂਦਾ ਹੈ। ਹਾਂਜੀ ਜੀ, ਠੀਕ ਹੈ, ਇਹ ਸੀਗਾ 1000 ਦਾ ਸੂਟ, ਇੱਕ ਸੂਟ ਬਾਕੀ 1000 ਦੇ ਸੂਟ। ਲਓ ਜੀ, ਅਗਲਾ ਡਿਜ਼ਾਈਨ ਮੈਂ ਵੀ ਤੁਹਾਡੇ ਨਾਲ ਹੀ ਦੇਖਣ ਡਈ ਆ। ਇਹਨਾਂ ਸੂਟਾਂ ਦੇ ਡਿਜ਼ਾਈਨ ਇਸ ਤਰ੍ਹਾਂ ਹੀ ਪੈਕੇਟ ਆਏ ਆ ਔਰ ਖੋਲ ਖੋਲ ਕੇ ਆਪਾਂ ਤੁਹਾਡੇ ਨਾਲ ਹੀ ਦੇਖਦੇ ਆ। ਠੀਕ ਹੈ ਜੀ, ਡਿਜ਼ਾਈਨ ਸ਼ਾਨਦਾਰ ਲੱਗ ਰਿਹਾ ਹੈ। ਇਹ ਲਓ ਜੀ, ਬਹੁਤ ਸੋਹਣਾ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ। ਇਹ ਆਏਗਾ ਜੀ ਉੱਪਰ ਇਸ ਤਰ੍ਹਾਂ, ਠੀਕ ਹੈ ਜੀ, ਸੋਹਣਾ ਡਿਜ਼ਾਈਨ ਹੈ। ਤੇ ਇਹ ਆਏਗਾ ਜੀ ਨੀਚੇ, ਇਹਦੇ ਨਾ ਹਲਕਾ ਹਲਕਾ ਫੋਇਲ ਪ੍ਰਿੰਟ ਬਣਿਆ, ਜਿਹੜਾ ਇਹ ਚਮਕਦਾ ਪਿਆ ਨਾ, ਇਹ ਸਾਰਾ ਫੋਇਲ ਪ੍ਰਿੰਟ ਆ ਔਰ ਇਹਦੇ ਉੱਪਰ ਗੋਲਡਨ ਦੇ ਨਾਲ ਹਾਈਲਾਈਟ ਵੀ ਆ। ਕਿਆ ਹੀ ਬਾਤਾਂ ਨੇ, ਮੈਂ ਤੁਹਾਡੇ ਨਾਲ ਹੀ ਦੇਖ ਰਹੀ ਹਾਂ ਔਰ ਖੂਬ ਖੂਬ ਸਾਰੀ ਐਕਸਾਈਟ ਆ, ਮੈਨੂੰ ਵੀ ਐਕਸਾਈਟਮੈਂਟ ਆ। ਇਹ ਉੱਪਰਲੀ ਸਾਈਡ ਹੀ ਆਏਗਾ, ਇਹ ਨੀਚੇ ਆਏਗਾ ਘੇਰੇ ਦੇ ਬੈਕ ਸਾਈਡ। ਔਰ ਬਾਜੂ ਦੀ ਡਿਜ਼ਾਈਨਿੰਗ ਆਏਗੀ ਇਹ ਵਾਲੀ, ਇਹ ਬਾਜੂ ਦੀ ਡਿਜ਼ਾਈਨਿੰਗ ਆਏਗੀ ਅਲੱਗ ਤੋਂ ਦਿੱਤੀ ਹੋਈ, ਕਾਟਨ ਦੀ ਬਾਟਮ ਆਏਗੀ ਨਾਲ, ਠੀਕ ਹੈ। ਤੇ ਨਾਲ ਆਏ, ਓ ਵਾਓ, ਵਾਓ, ਦੁਪੱਟਾ ਵਾਓ। ਮੈਨੂੰ ਲੱਗਦਾ ਇਹ ਸੂਟ ਰੱਖਣਾ ਪੈਣਾ ਇੱਕ, ਇੰਨਾ ਸੋਹਣਾ ਦੁਪੱਟਾ, ਇੰਨਾ ਸੋਹਣਾ ਸੂਟ ਤੇ ਬਹੁਤ ਹੀ ਸੋਹਣਾ ਸੂਟ। ਠੀਕ ਹੈ, ਮੈਂ ਤੁਹਾਨੂੰ ਕਹਿ ਰਹੀ ਨਾ, ਮੈਂ ਤੁਹਾਡੇ ਨਾਲ ਹੀ ਦੇਖਣ ਡਈ, ਬਹੁਤ ਪਿਆਰਾ ਜਿਹਾ ਸੂਟ ਹੈ, ਡਿਜ਼ਾਈਨਿੰਗ ਸੁਪਰ ਵਾਲੀ ਆ। ਠੀਕ ਹੈ ਜੀ, ਕਲਰ ਦਿਖਾ ਦਿੰਨੇ ਆ, ਰੇਟ 1000 ਰੁਪਇਆ।
ਠੀਕ ਹੈ ਜੀ, ਤੁਸੀਂ ਮੈਨੂੰ ਦੱਸਿਓ ਮੈਂ ਕਿਹੜਾ ਕਲਰ ਰੱਖਾਂ। ਠੀਕ ਹੈ ਜੀ, ਸਾਰੇ ਜਾਣੇ ਕਮੈਂਟ 'ਚ ਜ਼ਰੂਰ ਦੱਸਿਓ ਕਿ ਕਿਹੜਾ ਕਲਰ ਮੈਂ ਆਪਣੇ ਵਾਸਤੇ ਰੱਖਾਂ, ਮੈਨੂੰ ਬਹੁਤ ਸੋਹਣਾ ਲੱਗਿਆ। ਠੀਕ ਹੈ, ਪੰਜ ਕਲਰ ਅਵੇਲੇਬਲ ਨੇ ਇਹਦੇ ਵਿੱਚ ਤੇ ਕਲਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਡਿਜ਼ਾਈਨਿੰਗ ਮੈਨੂੰ ਬਹੁਤ ਸੋਹਣੀ ਲੱਗੀ ਹੈ, ਮੈਨੂੰ ਇਸ ਤਰ੍ਹਾਂ ਦੀਆਂ ਡਿਜ਼ਾਈਨਿੰਗ ਬਹੁਤ ਪਸੰਦ ਆਉਂਦੀਆਂ। ਕਲਰ ਆ ਗਿਆ ਜੀ ਬਲੈਕ। ਠੀਕ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ ਸਾਰੇ ਜਣੇ, ਜਿਹਦੇ ਸਾਰਿਆਂ ਤੋਂ ਜ਼ਿਆਦਾ ਕਮੈਂਟ ਆਏ ਜਿਹੜੇ ਕਲਰ ਦੇ, ਆਪਾਂ ਉਹੀ ਕਲਰ ਰੱਖ ਲੈਣਾ। ਠੀਕ ਹੈ ਜੀ, ਹੈਲੋ, ਕਲਰ ਆ ਗਿਆ ਬਲੈਕ। ਠੀਕ ਹੈ, ਵੀਡੀਓ ਵੈਸੇ ਅੱਜ ਫੁੱਲ ਲੁੱਕ ਵਾਲੀ ਸੀਗੀ, ਆਪਾਂ ਇਦਾਂ ਬਣਾਈ ਆ। ਠੀਕ ਹੈ, ਓਕੇ, ਇਹ ਫੋਇਲ ਪ੍ਰਿੰਟ ਤੇ ਨਾ ਚਾਰ ਚੰਦ ਲਾਣ ਡਿਆ ਹੈ ਇਹਦੇ ਵਿੱਚ। ਫੋਇਲ ਪ੍ਰਿੰਟ ਬਹੁਤ ਸੋਹਣਾ ਲੱਗਦਾ ਪਿਆ। ਠੀਕ ਹੈ, ਉੱਪਰ ਵਾਲੀ ਡਿਜ਼ਾਈਨਿੰਗ ਵੀ ਸੁਪਰ ਆ ਇਹ ਵਾਲੀ। ਠੀਕ ਹੈ, ਬਹੁਤ ਸੋਹਣਾ ਲੱਗੇਗਾ ਗਲੇ ਦੇ ਉੱਤੇ ਜਦੋਂ ਇਦਾਂ ਆਏਗਾ। ਠੀਕ ਹੈ, ਆ ਲਓ ਜੀ, ਇਹ ਬੈਕ ਸਾਈਡ ਵੀ ਇਦਾਂ, ਫਰੰਟ ਸਾਈਡ ਵੀ ਇਦਾਂ। ਤੇ ਦੁਪੱਟਾ ਦੇਖ ਲੈਂਦੇ ਆਪਾਂ। ਆ ਲਓ ਜੀ, ਇਹ ਆ ਗਿਆ ਦੁਪੱਟਾ। ਠੀਕ ਹੈ ਜੀ, ਬਹੁਤ ਸੋਹਣਾ ਦੁਪੱਟਾ। ਦੇਰ ਨਹੀਂ ਕਰਨੀ, 1500 ਵਾਲਾ ਸੂਟ ਹੈ, ਆਪਾਂ ਤੁਹਾਨੂੰ ਬਿਲਕੁਲ ਜੈਨੂਅਨ ਪ੍ਰਾਈਸ 1000 ਰੁਪਏ ਚ ਦੇ ਰਹੇ ਹਾਂ। ਵਾਓ ਵਾਲਾ ਸੂਟ, ਬਿਲਕੁਲ ਦੇਰ ਨਹੀਂ ਕਰਨੀ, ਵੀਡੀਓ ਦੇਖਦਿਆਂ ਸਾਰ ਹੀ ਲਓ ਆਪਣੀਆਂ। ਅੱਗੇ ਫੈਸਟੀਵਲ ਆ ਰਹੇ ਨੇ, ਜਿਸ ਤਰ੍ਹਾਂ ਛੁੱਟੀਆਂ ਆ ਰਹੀਆਂ ਨੇ, ਕਿਸੇ ਨੂੰ ਗਿਫਟ ਦੇਣ ਵਾਸਤੇ, ਆਪਣੇ ਪਾਉਣ ਵਾਸਤੇ, ਆਪਣੇ ਪੇਕਿਆਂ ਦੇ ਜਾਣ ਵਾਸਤੇ ਸੂਟ ਫਟਾਫਟ ਖਰੀਦਦੇ ਜਾਓ। ਲਓ ਜੀ, ਕਲਰ ਆ ਗਿਆ ਗ੍ਰੇ। ਪੰਜ ਕਲਰ ਆਣਗੇ ਔਰ ਇਹਦੀ ਪਿੱਕ ਵੀ ਹੈਗੀ ਸ਼ਾਇਦ ਨਾਲ। ਇਸ ਤਰ੍ਹਾਂ ਪਿੱਕ ਆਏਗੀ, ਪਰ ਪਿੱਕ ਦਾ ਓਨਾ ਰੋਬ ਨਹੀਂ ਹੈ ਮੈਨੂੰ ਲੱਗਦਾ ਜਿੰਨਾ ਓਰੀਜਨਲ ਸੂਟ ਦਾ ਰੋਬ ਆ। 1050 ਪ੍ਰਾਈਸ ਆ ਇਹਦਾ ਜੀ, 1050 ਪ੍ਰਾਈਸ, 1000 ਨਹੀਂ ਆ, 1050 ਪ੍ਰਾਈਸ। ਪ੍ਰਾਈਸ ਲੱਗਿਆ ਹੋਇਆ ਉੱਪਰ, 1050 ਪ੍ਰਾਈਸ ਲੱਗੇਗਾ ਜੀ। ਸੌਰੀ ਮਿਸਟੇਕ ਤੁਹਾਡੇ ਨਾਲ, ਸੂਟ ਵੇਖ ਕੇ ਰੇਟ ਦਾ ਯਾਦ ਹੀ ਨਹੀਂ ਰਹਿੰਦਾ, ਕੀ ਕਰੀਏ। 1050 ਪ੍ਰਾਈਸ ਰਹੇਗਾ, ਠੀਕ ਹੈ, ਸ਼ਿਪਿੰਗ ਐਡ ਰਹੇਗੀ। ਗ੍ਰੇ ਕਲਰ ਲਾਜਵਾਬ ਕਲਰ ਹੈ, ਕਾਟਨ ਬਹੁਤ ਸੋਹਣੀ ਹੈ, ਦੁਪੱਟਿਆਂ ਦੀਆਂ ਕਿਆ ਹੀ ਬਾਤਾਂ ਨੇ। ਹਲੋ ਜੀ, ਕਿਆ ਹੀ ਬਾਤਾਂ ਵਾਲਾ ਦੁਪੱਟਾ ਦੇਖੋ ਜੀ। ਓਕੇ, ਬਹੁਤ ਸੋਹਣਾ ਪੀਸ ਆ। ਤੇ ਨੈਕਸਟ ਕਲਰ ਵੀ ਤੁਹਾਨੂੰ ਦਿਖਾ ਦਿੰਨੇ ਆ। 1050 ਤੇ ਸੂਟ ਆਪਣੇ ਵੀਡੀਓ 'ਚ ਪਹਿਲੇ 1000 ਵਾਲੇ ਸੀ, ਫਿਰ 950 ਵਾਲਾ, ਫਿਰ 1000 ਵਾਲਾ, ਫਿਰ 1050 ਵਾਲਾ। ਠੀਕ ਹੈ ਜੀ। ਹਲੋ, ਕਲਰ ਆ ਗਿਆ ਕਾਫੀ। ਮੈਂ ਤੁਹਾਨੂੰ ਤਾਂ ਕਰਕੇ ਖੋਲ ਕੇ ਦਿਖਾ ਰਹੀ ਹਾਂ ਕਿ ਹਰ ਸੂਟ ਦੇ ਵਿੱਚ ਨਾ ਕਲਰ ਅਲੱਗ-ਅਲੱਗ ਖਿੜਿਆ ਖਿੜਿਆ ਲੱਗਦਾ। ਹਰ ਕਲਰ ਦੀ ਆਪਣੀ ਗ੍ਰੇਸ ਆ ਤੇ ਕਿਸੇ ਨੂੰ ਕੋਈ ਪਸੰਦ ਆ, ਕਿਸੇ ਨੂੰ ਕੋਈ ਪਸੰਦ ਆ। ਹਲੋ ਜੀ, ਠੀਕ ਹੈ ਜੀ। ਤੇ ਇਹਦੇ ਵਿੱਚ ਦੁਪੱਟੇ 'ਚ ਆ ਗਿਆ ਯੈਲੋ ਹਾਈਲਾਈਟ। ਓਕੇ, ਹਲੋ, ਮਸਲੀਨ ਦੁਪੱਟੇ, ਵਾਓ। ਠੀਕ ਹੈ ਜੀ।
ਸਿਮਾ, ਇਹਨਾਂ ਦੀਆਂ ਫੋਟੋ ਖਿੱਚ ਲਾ। ਇਹਨਾਂ ਦੀਆਂ। ਲਓ ਜੀ, ਅਗਲਾ ਕਲਰ ਆ ਗਿਆ ਮੂੰਗੀਆ। ਓਕੇ, ਮੂੰਗੀਆ ਕਲਰ, ਬੋਟਲ ਗ੍ਰੀਨ ਕਲਰ, ਬਹੁਤ ਸੋਹਣਾ ਕਲਰ ਆ। ਲਓ ਜੀ, ਇਸ ਤਰ੍ਹਾਂ ਇਹ ਘੇਰੇ ਘੇਰੇ ਦੇ ਆਏਗਾ ਕਿ ਨਾਲ ਆ ਗਿਆ ਇਹ ਵਾਲਾ ਦੁਪੱਟਾ। ਇਹਦੇ ਵਿੱਚ ਗ੍ਰੀਨ ਕਲਰ ਹਾਈਲਾਈਟ ਆ ਇਹ ਵਾਲਾ, ਠੀਕ ਹੈ। ਤੇ ਦੁਪੱਟਾ ਬਹੁਤ ਸੋਹਣਾ, ਸੂਟ ਬਹੁਤ ਸੋਹਣੇ, ਇੱਕ ਵੀ ਸੂਟ ਛੱਡਣ ਵਾਲਾ ਨਹੀਂ ਹੈ। ਦੇਰ ਨਹੀਂ ਲਾਉਣੀ, ਫਟਾਫਟ ਆਰਡਰ ਕਰਨੇ, ਹੋਲਡ ਨਹੀਂ ਪਾਉਣਾ। ਪਿਕ ਕਿਸੇ ਨੂੰ ਨਹੀਂ ਮਿਲੇਗੀ ਇਸ ਤਰ੍ਹਾਂ। ਜਿਹਨੇ ਸੂਟ ਲੈਣਾ ਹੋਏਗਾ, ਪੇਮੈਂਟ ਕਰੇਗਾ, ਉਹਨੂੰ ਪਿਕ ਮਿਲੇਗੀ, ਠੀਕ ਹੈ। ਉਹਨੂੰ ਚਾਂਸ ਮਿਲੇਗਾ ਪਿਕ ਦਾ, ਠੀਕ ਹੈ। ਓਕੇ ਜੀ, ਬਹੁਤ ਪਿਆਰੇ ਸੂਟ ਆ ਤੇ ਫਟਾਫਟ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਭੇਜਣੇ ਆ, ਆਪਣਾ ਆਰਡਰ ਕਨਫਰਮ ਕਰਾਉਣੇ ਆ। Thank you, ਧੰਨਵਾਦ।